ਦੇਖੋ ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ ਸ਼ੈਂਤੀ ਨਾਲ ਚੱਲੂਗੀ ਸਰਕਾਰ ਕਿਸੇ ਦੇ ਯਾਦ ਨਹੀਂ ਹੈਗਾ ਹੁਣ ਦੱਸੋ ਜੇ ਨਾਛਾ ਚਕੜੀ ਦਾ ਦੱਸਿਓ ਲੇਕਿਨ ਖੜਦਾ ਜਾਓ ਨਹੀਂ ਨਹੀਂ ਖੜਦਾ ਜਾਓ ਇੱਕ ਮਿੰਟ ਕੱਲ ਲਗਾਤਾਰ ਗੱਲਬਾਤ ਹੋਈ ਇਹਨਾਂ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਤੇ ਅਸਲ ਦੇ ਵਿੱਚ ਕਹਾਣੀ ਕੀ ਹੈ ਵੀ ਜਿਹੜੇ ਬੰਦੇ ਥੱਲੇ ਬੈਠੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਇਹ 80000 ਰੁਪਏ ਤੋਂ ਘੱਟ ਕੋ ਕੇ ਮੈਂ ਖੁਦ ਤਹਿਸੀਲਦਾਰ ਨੂੰ ਫੋਨ ਕੀਤਾ ਉਹ ਕਹਿੰਦਾ ਜੀ ਅਸੀਂ ਜਿਹੜਾ ਜਿਹੜੇ ਇਹਨਾਂ ਦੇ ਆਪਣੇ ਹੈਗੇ ਆ ਉਹ ਅਧਿਕਾਰੀ ਸਬਦਾ ਸੈਂਟਰ ਵਾਲੇ ਮੈਂ ਉਹਨਾਂ ਨਾਲ ਵੀ ਪਹਿਲਾਂ ਗੱਲ ਕੀਤੀ ਉਹ ਕਹਿੰਦੇ ਜੀ 80000 ਤੋਂ ਘੱਟ ਸੀ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ ਤੇ ਇਸ ਕਰਕੇ ਇਹ ਇਹ ਬਣ ਨਹੀਂ ਸਕਦਾ ਫਿਰ ਤਹਿਸੀਲਦਾਰ ਨੂੰ ਮੰਤਰਲਾ ਕਰਕੇ ਉਹਦੇ ਤੋਂ ਸਰਟੀਫਿਕੇਟ ਉਹਨੇ ਦੂਜਾ ਬਣਾ ਕੇ ਦਿੱਤਾ ਆਨਲਾਈਨ ਫਿਰ ਵੀ ਨਹੀਂ ਚੜਿਆ ਮੈਨੂੰ ਨਰ ਬਣਾਤਾ ਉਹਨੇ ਆਪਦੀ ਜਿਹੜਾ ਫਰਜ਼ ਨਿਭਾਤਾ ਵੀ ਚਲੋ ਜੀ ਜੇ ਕਿਤੇ ਕੰਮ ਆ ਸਕਦਾ ਤਾਂ ਮੈਂ ਇਹਦਾ ਲਾ ਦਿੰਦਾ ਇੱਕ ਮੰਦ ਬੁੱਧੀ ਬੰਦਾ ਹੈ ਉਹ 1 ਰੁਪਇਆ ਕਮਾਉਂਦਾ ਨਹੀਂ ਬਹੁਤੀ ਵਾਰੀ ਹੋਰ ਵੀ ਕੇਸਾਂ ਦੇ ਵਿੱਚ ਕੰਪਲੇਂਟ ਆਉਂਦੀ ਹੈ ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ 80000 ਤੋਂ ਉੱਤੇ ਕਿੱਥੋਂ ਸਰਟੀਫਿਕੇਟ ਬਣਾ ਦਊਗਾ ਫਿਰ 80000 ਤੋਂ ਜਿਹੜੇ ਉਤਲੇ ਸਰਟੀਫਿਕੇਟ ਹੋ ਉੱਤੇ ਗਵਰਨਮੈਂਟ ਦੀਆਂ ਸਹੂਲਤਾਂ ਨਹੀਂ ਮਿਲਦੀਆਂ ਸੋ ਇਸ ਤਰ੍ਹਾਂ ਦੇ ਜਿਹੜੇ ਉਹ ਇੱਕ ਮਿੰਟ ਸਾਰਕਿ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਸੌਫਟਵੇਅਰ ਠੀਕ ਕਰਨ ਵਾਲਾ ਆ ਸੌਫਟਵੇਅਰ ਠੀਕ ਕਰਨਾ ਇੱਕ ਇੱਕ ਇਸ ਤੋਂ ਪਹਿਲਾਂ ਰੋਣਾ ਸਰ ਇੱਕ ਮਿੰਟ ਹੋਰ ਕੋਈ ਗੱਲ ਕਹਿਣੀ ਕਿਉਂਦੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਪਿੱਛੇ ਜੇ ਇੱਕ ਇਸ ਤਰ੍ਹਾਂ ਦੀ ਕੰਪਲੇਂਟ ਆਈ ਸੀ ਸਾਡੇ ਰਾਮਗੜੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ ਉਹਦੇ ਰਾਮਗੜੀਆ ਸਿੱਖ ਸੀ ਪਰ ਉਹ ਕਹਿੰਦੇ ਅਸੀਂ ਕੱਲੇ ਰਾਮਗੜੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ ਇਹਦੇ ਨਾਲ ਸਿੱਖ ਨਹੀਂ ਲੱਗਦਾ ਰਾਮਗੜੀਆ ਸਿੱਖ ਨਹੀਂ ਲੱਗਦਾ ਮਜਬੀ ਸਿੱਖ ਨਹੀਂ ਲੱਗਦਾ ਹੋਰ ਵੀ ਕਈ ਜਿਹੜੇ ਸਾਡੇ ਵੀਰ ਆ ਉਹਨਾਂ ਦੇ ਨਾਲ ਸਿੱਖ ਲੱਗਦਾ ਕੱਲੇ ਜੱਟ ਦੇ ਤੋ ਇਸ ਵਾਸਤੇ ਇਸ ਤਰ੍ਹਾਂ ਦੇ ਕਈ ਰਿੱਕੇ ਆ ਜਿਹੜੇ ਉਹ ਇਸ ਦੇ ਵਿੱਚ ਹੈਗੇ ਆ ਉਹਨਾਂ ਨੂੰ ਸੁਧਾਰਨ ਦੀ ਲੋੜ ਆ ਆਧਾਰ ਕਾਰਡ ਦੀ ਵੀ ਸਮੱਸਿਆ ਹੈ ਆਧਾਰ ਕਾਰਡ ਵੀ ਜੇ ਕੋਈ ਬੰਦਾ ਹੁਣ ਆਪਣਾ 50 ਸਾਲ ਤੋਂ ਉੱਤੇ ਆ ਉਹਦਾ ਆਧਾਰ ਕਾਰਡ ਨਹੀਂ ਬਣਦਾ ਇਸ ਕਰਕੇ ਜਦੋਂ ਬੰਦਾ ਜੇ ਕਿਸੇ ਨੇ ਪਹਿਲਾਂ ਨਹੀਂ ਬਣਾਇਆ ਤਾਂ ਅੱਜ ਆਪਦੇ ਉਹ ਫਿੰਗਰਪ੍ਰਿੰਟ ਦੇ ਕੇ ਜੇ ਉਹ ਆਧਾਰ ਕਾਰਡ ਬਣਾਉਣਾ ਚਾਹੁੰਦਾ ਉਹ ਇਹ ਵੀ ਹੁਣੇ 2-4 ਦਿਨਾਂ ਦੀ ਗੱਲ ਹੋਈ ਉਹ ਕਹਿੰਦੇ ਇਹ ਹੁਣ ਜਿਹੜਾ ਤੁਹਾਡੇ ਵਾਸਤੇ ਮਨਜ਼ੂਰੀ ਲੈਣੀ ਪਊਗੀ ਠੀਕ ਹੈ ਸੋ ਇਸ ਵਾਸਤੇ ਜਿੱਥੇ ਕਿਤੇ ਕੋਈ ਡਿੱਕਾ ਜੇ ਕੋਈ ਅਧਿਕਾਰੀ ਹੈਗਾ ਉਹਨਾਂ ਨੂੰ ਇਹ ਇਹ ਨਾ ਬਣਾਓ ਕਿ 8000 ਤੋਂ ਥੱਲੇ ਬਣਨਾ ਹੀ ਨਹੀਂ ਸੋ ਮੈਂ ਰੋਡਾ ਸਾਹਿਬ ਨੂੰ ਧੰਨਵਾਦ ਕਰਦਾ ਇਹਨਾਂ ਨੇ ਕੱਲ ਪੂਰੀ ਜਿਹੜੀ ਆਪਦੇ ਵੱਲੋਂ ਮਿਹਨਤ ਕੀਤੀ ਹੈ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਫੋਨ ਤੇ ਸਰ ਮੈਂ ਪਰ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੇ ਧਿਆਨ ਜਿਹੜੀ ਗੱਲ ਆ ਗਈ ਉਹ ਤਾਂ ਹੱਲ ਹੋ ਗਈ ਜਿਹੜੇ ਬੰਦੇ ਧਿਆਨ ਨਹੀਂ ਆ ਸਕਦੇ ਮੰਤਰੀ ਜੀ ਮੰਤਰੀ ਜੀ ਉਹ ਲੋੜ ਦੇਣਾ ਚਾਹੁੰਦੇ ਬੈਠੋ ਜੀ ਸਰ ਇਸ ਤਰ੍ਹਾਂ ਕਿ ਮੈਂ ਕਲੀਅਰ ਕਰ ਚੁੱਕਾ ਕੱਲ ਚਾਹੇ ਮੈਂ ਤੁਹਾਨੂੰ ਪਤਾ ਹੀ ਮੇਰੇ ਸਾਡੇ ਫੈਮਿਲੀ ਵਿੱਚ ਥੋੜੇ ਜਿਹਾ ਹੋ ਗਿਆ ਸੀਗਾ ਕਜ਼ਨ ਦੀ ਡੈਥ ਹੋ ਗਈ ਸੀ ਕਿ ਫਿਰ ਵੀ ਮੈਨੂੰ ਫਾਲੋਅ ਅਪ ਕੀਤਾ ਤੇ ਮੈਂ ਐ ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਨਾ ਕਿ ਇਹ ਜੀ ਕੋਈ ਗੱਲ ਨਹੀਂ ਹੈਗੀ ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ ਮੈਂ ਲੈ ਕੇ ਆਇਆ ਜੀ ਜਿਹਦੇ ਵਿੱਚ ਇੱਕ 60000 ਦਾ ਬਣਿਆ ਹੋਇਆ ਹੈ 1 14000 ਦਾ ਬਣਿਆ ਹੋਇਆ ਇੱਕ ਸਰਟੀਫਿਕੇਟ 0 ਇਨਕਮ ਦਾ ਬਣਿਆ ਹੋਇਆ ਇਹ ਹੋਇਆ ਕੀ ਇਹਦੇ ਵਿੱਚ ਹੋਇਆ ਕੀ ਹੈ ਹੋਇਆ ਇਹ ਹੈ ਕਿਉਂਕਿ ਤਸੀਲਦਾਰ ਨੇ ਆਪਦੀ ਤਸੱਲੀ ਕਰਨੀ ਹੁੰਦੀ ਹੈ ਵੀ ਇਸ ਬੰਦੇ ਦੀ ਇਨਕਮ ਇੰਨੀ ਹੈ ਉਹਨੇ ਆਪਦੇ ਗਲੋਂ-ਗਲਾਵਾ ਲਾਉਣ ਦੇ ਲਈ ਵੀ ਕਿਤੇ ਕੱਲ ਨੂੰ ਮੈਂ ਗਲਤ ਸਰਟੀਫਿਕੇਟ ਨਾ ਬਣਾ ਬਣਾਦਾ ਉਹਨੇ ਉੱਥੇ ਸੇਵਾ ਕੇਂਦਰ ਵਾਲੇ ਪ੍ਰਾਈਵੇਟ ਮੁਲਾਜ਼ਮਾ ਨੂੰ ਕਹਿ ਰੱਖਿਆ ਸੀਗਾ ਵੀ ਯਾਰ ਤੁਸੀਂ ਅਪਲਾਈ ਨਾ ਕਰਾਇਓ ਜਦੋਂ ਤਸੀਲਦਾਰ ਨੇ ਕਿਹਾ ਤਾਂ ਉਹਨੇ ਨਹੀਂ ਫੜੇ ਹੋਣੇ ਕਾਗਜ਼ ਆ ਤੇ ਜਦੋਂ ਉਹਦੇ ਕੋਲ ਤਸਵੀਰਦਾਰ ਕੋਲੇ ਗਿਆ ਮੈਂ ਕੋਲੂ ਉਹਨੂੰ ਵੀ ਮਨ੍ਹਾ ਕਰਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਵੱਲੋਂ ਸਾਡੇ ਵੱਲੋਂ ਕੋਈ ਇਹ ਜੀ ਦਿੱਕਤ ਨਹੀਂ ਹੈਗੀ ਜੇ ਕੋਈ ਉਹਦੇ ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਇਹ ਜਾਂ ਕੋਈ ਆਵੇ ਤਾਂ ਦੱਸੋ ਨਾਲ ਦੀ ਨਾਲ ਉਹਦੇ ਉੱਪਰ ਕਾਰਵਾਈ ਹੋਊਗੀ ਰਾਣਾ ਜੀ ਰਾਣਾ ਜੀ ਦੱਸੋ ਸਪੀਕਰ ਸਾਹਿਬ ਉਹ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹਉਣਾ ਕੋਲੂ ਨੇ ਸਰਦਾਰ ਗੁਰਦੇਵ ਸਿੰਘ ਨੂੰ ਅਪਰੋਚ ਕਰ ਲਿਆ ਸਰਕਾਰ ਸੀ ਉਹ ਮੰਤਰੀ ਜੀ ਕੋ ਚਲੇ ਗਏ ਮੰਤਰੀ ਜੀ ਨੇ ਅੜ 10 ਮਿੰਟ ਲਾਏ ਸਵਾਲ ਦਾ ਜਵਾਬ ਦਿੱਤਾ ਲੇਕਿਨ ਗੱਲ ਹੈ ਆ ਦੀ ਮੰਗ ਦਸ ਨ ਵਰਕ ਦੀ ਸਿਸਟਮ ਵਰਕਸ ਕੋਲੂ ਦਾ ਸਰਟੀਫਿਕੇਟ ਮਿਲ ਗਿਆ ਲੇਕਿਨ ਜੇਸ ਤਹਿਸੀਲਦਾਰ ਨੇ ਜੈਸ ਦਫ਼ਤਰ ਨੇ ਇੱਕ ਕੋਲ ਨਹੀਂ ਹਜ਼ਾਰਾਂ ਕੋਲ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ ਉੱਤੇ ਐਕਸ਼ਨ ਕੀ ਕੀਤਾ ਦੱਸੋ ਇਹ ਅੱਜ ਡਰੋੜ ਹੈ ਦੇਖੋ ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ ਬੇਨਤੀ ਨਾਲ ਚੱਲੂਗੀ ਸਰਕਾਰ ਨਾ ਭਾਈ ਠੀਕ ਹੈ ਜੀ ਠੀਕ ਮੰਤਰੀ ਜੀ ਬੇਨਤੀ ਕਰਨੀ ਠੀਕ ਹੈ ਰਾਣਾ ਜੀ ਮੰਤਰੀ ਅਮਨ ਅਰੋੜਾ ਜੀ ਜੀ ਬੇਨਤੀ ਤੁਸੀਂ ਵੱਡੇ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨਹੀਂ ਜੇ ਬੇਨਤੀਆਂ ਨਾਲ ਅਜ ਤੱਕ ਇਹ ਕੰਮ ਚੱਲਦਾ ਨਾ ਚਲਾਇਆ ਹੁਣ ਅਗਲੀ ਗੱਲ ਇਹ ਹੈ ਕਿ ਐਮ ਐਲ ਏ ਸਾਹਿਬ ਨੂੰ ਪੁੱਛ ਲਿਆ ਕੋਲੂ ਨੂੰ ਪੁੱਛ ਲਿਆ ਵੀ ਦੱਸੋ ਤਸੀਲਦਾਰ ਕਿਹੜਾ ਸੀਗਾ ਡੀ ਸੀ ਨੂੰ ਪੁੱਛ ਲਿਆ ਵੀ ਤਸੀਲਦਾਰ ਕਿਹੜਾ ਸੀਗਾ ਕਿਸੇ ਦੇ ਯਾਦ ਨਹੀਂ ਹੈਗਾ ਹੁਣ ਦੱਸੋ ਜੇ ਨਾਂ ਛਾਲ ਚਕਾਈ ਤਾਂ ਦੱਸਿਓ ਲੇਕਿਨ ਖੜਦਾ ਜਾਓ ਨਹੀਂ ਨਹੀਂ ਖੜਦਾ ਜਾਓ ਇੱਕ ਮਿੰਟ ਇੱਕ ਮਿੰਟ ਖੜ੍ਹ ਜਾਓ ਜੀ ਇੱਕ ਮਿੰਟ ਖੜ੍ਹ ਜਾਓ ਤਿੰਨ ਜਣਾਂ ਤੋਂ ਪੁੱਛ ਲਿਆ ਤਿੰਨਾਂ ਤੋਂ ਨਾਂ ਲੈ ਲਓ ਜੇ ਨਾਂ ਛਾਲ ਚਕਾਈ ਤਾਂ ਮੈਨੂੰ ਦਾਵਨ ਲਾ ਕੇ ਹੋ ਕਵਾਲ ਕਰੀ ਜਾਂ ਨਹੀਂ ਐ ਕੰਮ ਚੱਲਦਾ ਹੁੰਦਾ ਐ ਚੱਲਦਾ ਹੁੰਦਾ ਚਲੋ ਠੀਕ ਹੈ ਤਿੰਨ ਬੰਦੇ ਸੀ ਜਨਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ ਠੀਕ ਸੀਜ਼ਰ ਵੱਡਾ ਸੀ ਕਿ ਛੋਟਾ ਸੀ ਬੀਸੀ ਕਹਿੰਦਾ 4 ਸੀ ਉਹਨਾਂ ਦਿਨਾਂ ਦੇ ਵਿੱਚ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਸਰਦਾਰ ਬੈਠੋ ਜੀ ਬੈਠੋ ਬੈਠੋ ਸਰਦਾਰ ਜੀਵਨ ਸਿੰਘ ਸੰਘੋੜਾ